ਵਿਚਿ ਜੋਤਿ ਜਗਾਵੈ। Amritsar Vich Jot Jagave। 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 Amritsar Vich Jot Jaga। ਸਾਰੇ ਕਿਰਪਾ ਕਰੋ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। Amritsar Vich Jot Jagave। Amritsar Vich Jot Jagave। Amritsar Vich Jot Jagave। Amritsar Vich Jot Jagave। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। Amritsar Vich Jot Jagave। Amritsar Vich Jot Jagave। Amritsar Vich Jot Jagave। Amritsar Vich Jot Jagave।
ਦਿਚੈ ਪੂਰਬ ਦੇਵਣਾ ਜਿਸਦੀ ਵਸਤੁ ਤਿਸੈ ਘਰਿ ਆਵੈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਤਾਲ ਖਟਾਇਆ Amritsar Vich Jot Jagave. ਪੂਰਨ ਤਾਲ ਖਟਾਇਆ Amritsar Vich Jot Jagave। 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 Amritsar Vich Jot Jagave।
ਉਲਟਾ ਖੇਲ ਖਸਮ ਦਾ ਉਲਟੀ ਗੰਗ ਸਮੁੰਦ ਸਮਾਵੈ। ਉਲਟਾ ਖੇਲ ਖਸਮ ਦਾ ਉਲਟੀ ਗੰਗ ਸਮੁੰਦ ਸਮਾਵੈ। ਦਿੱਤਾ ਲਈਐ ਆਪਣਾ ਅਣਦਿੱਤਾ ਕਿਛ ਹੱਥ ਨਾ ਆਵੈ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। Amritsar Vich Jot Jagave। Amritsar Vich Jot Jagave। Amritsar Vich Jot Jagave। Amritsar Vich Jot Jagave। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। Amritsar Vich Jot Jagave। Amritsar Vich Jot Jagave। Amritsar Vich Jot Jagave। Amritsar Vich Jot Jagave।
ਫੇਰ ਆਈ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੈ। ਫੇਰ ਆਈ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੈ। ਜਾਨ ਨ ਦੇਸਾਂ ਸੋਢੀਓ ਹੋਰਸ ਅਚਰ ਨ ਜਰਿਆ ਜਾਵੈ। ਕਰ ਕੀਮਤ ਕਰੇ ਸਹਾਵੈ, ਕਰ ਕੀਮਤ ਕਰੇ ਰਹਾਵੈ, ਕਰੇ ਰਹਾਵੈ, ਕਰੇ ਰਹਾਵੈ, ਕਰੇ ਰਹਾਵੈ, ਕਰੇ ਰਹਾਵੈ। Amritsar Vich Jot Jagave, Amritsar Vich Jot Jagave. Amritsar Vich Jot Jagave, Amritsar Vich Jot Jagave. ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। Amritsar Vich Jot Jagave, Amritsar Vich Jot Jagave.
ਸਾਰੇ ਕਿਰਪਾ ਕਰੋ।
Amritsar Vich Jot Jagave। Amritsar Vich Jot Jagave।
ਪਿਆਰੀ ਸਤਸੰਗ ਜੀਓ, ਅੱਜ ਸੱਚਖੰਡ ਹਰਮੰਦਰ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਸਾਂ ਪਾਤਸ਼ਾਹਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੱਜ ਸੱਚਖੰਡ ਹਰਮੰਦਰ ਸਾਹਿਬ ਪਹਿਲਾ ਪ੍ਰਕਾਸ਼ ਜੋਤ ਸੱਚੇ ਪਾਤਸ਼ਾਹ ਨੇ ਜਗਾਈ। ਅੱਜ ਦੇ ਦਿਨ
ਵਾਹਿਗੁਰੂ
Amritsar Vich Jot Jagave।
ਵਾਹਿਗੁਰੂ।
ਕਿਨੇ ਜਗਾਈ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅੱਜ ਪਹਿਲਾ ਪ੍ਰਕਾਸ਼ ਕਰਕੇ। ਇੱਕ ਪਾਤਸ਼ਾਹੀ ਨਹੀਂ, ਦਸ ਪਾਤਸ਼ਾਹੀਆਂ, ਦਸਾਂ ਪਾਤਸ਼ਾਹੀਆਂ ਦਾ, ਪੰਦਰਾਂ ਭਗਤਾਂ ਦਾ, ਸਿੱਖਾਂ ਦੀ ਬਾਣੀ ਇਕੱਤਰ ਕਰਕੇ ਮਹਾਰਾਜ ਨੇ ਬਚਨ ਕਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਕੀ ਕਿਹਾ? ਬਾਣੀ ਗੁਰੂ ਗੁਰੂ ਹੈ ਬਾਣੀ ਦਾ ਖਿਤਾਬ ਦਿੱਤਾ, ਗੁਰੂ ਦਾ ਖਿਤਾਬ ਦਿੱਤਾ।
ਗੁਰੂ ਹੈ ਬਾਣੀ
ਵਿੱਚ ਬਾਣੀ ਅੰਮ੍ਰਿਤ ਸਾਰੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ।
ਅੰਮ੍ਰਿਤ ਸਾਰੇ ਜੀਓ। ਵਾਹਿਗੁਰੂ
ਅੱਜ ਦੇ ਦਿਨ ਸਤਿਗੁਰੂ ਨੇ ਜੋਤ ਜਗਾਈ, ਜਿਹੜੀ ਹਟ ਹਟ ਕਰਕੇ ਨਿਰੰਤਰ ਚੌਵੀ ਘੰਟੇ ਬਾਰਾਂ ਮਹੀਨੇ ਜਗਦੀ ਪਈ ਉੱਥੇ। ਪਿਆਰਿਓ, ਇੱਕ ਅਕਾਲ ਪੁਰਖ ਦੀ ਜੋਤ ਜਗਦੀ ਏ, ਇੱਕ ਦੇਸੀ ਘਿਓ ਦੀ ਵੀ ਜੋਤ ਜਗਦੀ ਏ। ਇਹ ਵੀ ਬੜੇ ਮਨਾਂ ਵਿੱਚ ਸਾਡੇ ਇੱਕ ਜੋਤ ਜਗਾਈਏ ਕਿ ਨਾ ਜਗਾਈਏ। ਅੰਮ੍ਰਿਤਸਰ ਚੱਲ ਜਾਓ ਸਿਫਤੀ ਦੇ ਘਰ, ਜਿੱਥੇ ਅਕਾਲ ਪੁਰਖ ਦੀ ਰੂਹਾਨੀ ਜੋਤ ਜਗਦੀ ਪਈ ਹੈ, ਉੱਥੇ ਅਖੰਡ ਜੋਤ ਸੱਚਖੰਡ ਦੇ ਵਿੱਚ ਪਿਆਰੀ ਸਾਧ ਸੰਗਤ ਹਰਮੰਦਰ ਸਾਹਿਬ ਦੇਸੀ ਘਿਓ ਦੀ ਜੋਤ ਵੀ ਜਗਦੀ। ਜਾ ਕੇ ਦੇਖਿਓ ਕਿ ਦਾਸ ਮਨ ਘੜੰਤ ਬਚਨ ਨਹੀਂ ਕਰ ਰਿਹਾ। ਫਿਰ ਬਾਬਾ ਦੀਪ ਸਿੰਘ ਦੇ ਜੋਤ ਜਗਦੀ ਪਈ ਹੈ।
ਵਾਹਿਗੁਰੂ
ਫਿਰ ਅਕਾਲ ਤਖਤ ਦੇ ਪਿਛਲੇ ਪਾਸੇ ਜਾਇਓ ਜੇ, ਜਿੱਥੇ ਅਖੰਡ ਪਾਠਾਂ ਦੀਆਂ ਲੜੀਆਂ, ਉੱਥੇ ਜੋਤ ਜਗਦੀ ਪਈ ਹੈ। ਸਾਡੇ ਲੋਕਾਂ ਨੂੰ ਭਰਮ ਪਿਆ ਹੈ, ਜਿੱਥੇ ਸੱਚਖੰਡ ਹਰਿਮੰਦਰ ਸਾਹਿਬ ਜੋਤ ਜਗਦੀ ਹੈ ਤੇ ਸਾਨੂੰ ਕਿਉਂ ਨਹੀਂ ਜੋਤ ਜਗਾਉਣ ਦੀ ਲੋੜ ਹੈ? ਦੇਸੀ ਘਿਓ ਦੀ ਜੋਤ ਵਾਤਾਵਰਨ ਸ਼ੁੱਧ ਕਰ ਦਿੰਦੀ ਹੈ। ਮਹਾਰਾਜ ਦੇ ਘਰ ਹੈ ਹੀ ਦੇਸੀ, ਸਤਿਗੁਰੂ ਸਾਡੇ ਦੇਸੀ, ਘਿਓ ਵੀ ਦੇਸੀ, ਹਰ ਚੀਜ਼ ਦੇਸੀ ਹੈ। ਮਹਾਰਾਜ ਦਾ ਨਾਨਕ ਨਿਰਮਲ ਪੰਥ ਚਲਾਇਆ ਹੈ।
ਅਖੰਡ ਜੋਤ ਸੱਚਖੰਡ ਹਰਿਮੰਦਰ ਸਾਹਿਬ ਵਿੱਚ ਜਗ ਰਹੀ ਹੈ। ਰੂਹਾਨੀਆਂ ਦੀ ਸ਼ਕਤੀ ਜੋਤ ਉਹ ਜਗ ਰਹੀ ਹੈ, ਜਿਹਦੇ ਵਿੱਚ ਇਹ ਸ਼ਬਦ ਵਿੱਚ ਬਚਨ ਕਿਹਾ ਮਹਾਰਾਜ ਨੇ ਅੱਜ ਦੇ ਦਿਨ ਪਹਿਲਾ ਪ੍ਰਕਾਸ਼ ਕਰਕੇ ਤੇ ਕਿਹੜੇ ਨਿਯੁਕਤ ਕੀਤੇ? ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਬਹੁਤ ਵੱਡੀ ਪਦਵੀ ਹੈ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਫਿਰ ਅੰਮ੍ਰਿਤਸਰ ਵਿੱਚ ਜੋਤ ਜਗਾਈ, ਰੂਹਾਨੀਆਂ ਦੀ ਵੀ ਅਖੰਡ ਜੋਤ ਜਗਾਈ, ਦੂਜੀ ਵੀ ਸੱਚਖੰਡ ਦੇ ਵਿੱਚ ਜੋਤ ਜਗਦੀ, ਪਤਾ ਕਰ ਲਿਓ। ਪਿਆਰੀ ਸਾਧ ਸੰਗਤ ਜੀਓ, ਨਾ ਜਗਾਉਣ ਦੇ ਨਾ ਜਗਾਉਣ ਦੇ ਇਹ ਕਾਰਨ ਜੀ, ਜਗਾਈਏ ਕਿ ਨਾ ਜਗਾਈਏ। ਪਿਆਰੀ ਸਾਧ ਸੰਗਤ, ਸਾਰੇ ਕੋਈ ਰਸਨਾ ਵਾਂਝੀ ਨਾ ਰਵੇ, ਸਾਰੇ ਪੜੋ। ਗੁਰੂ ਅਰਜਨ ਦੇਵ ਪਾਤਸ਼ਾਹ ਸਾਡੇ ਗੁਰੂਆਂ ਨੇ ਅੰਮ੍ਰਿਤਸਰ ਵਿੱਚ ਜੋਤ ਜਗਾਈ ਤੇ ਜਗ ਰਹੀ ਹੈ, ਦੋਨੋਂ ਜੋਤਾਂ ਜਗ ਰਹੀਆਂ, ਖੰਡ ਜਗ ਰਹੀਆਂ, ਸਾਰੇ ਪੜੋ।
Amritsar Vich Jot Jagave, Amritsar Vich Jot Jagave,
ਸਾਰੇ ਪੜੋ।
Amritsar Vich Jot Jagave, Amritsar Vich Jot Jagave।
ਪੂਰਨ ਤਾਲ
ਆਇਆ ਪੂਰਨ ਤਾਲ
ਖਟਾਇਆ,
ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ,
ਅੰਮ੍ਰਿਤ
ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਰਾਮਦਾਸ ਸਤਿਗੁਰੂ ਕਹਾਵੈ। ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। Amritsar Vich Jot Jagave। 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 ਜੋਤ ਜਗਾਵੇ, ਜੋਤ ਜਗਾਵੇ,
ਜੋਤ ਜਗਾਵੇ,
ਸਾਰੇ ਕਿਰਪਾ ਕਰੋ।
ਜੋਤ ਜਗਾਵੇ,
ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਜੋਤ ਜਗਾਵੇ, ਜੋਤ ਜਗਾਵੇ।
Amritsar Vich Jot Jagave. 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 ਜੋਤ ਜਗਾਵੈ,
ਅੰਮ੍ਰਿਤਸਰ ਵਿੱਚ ਜੋਤ ਜਗਾਵੈ।
ਜੋਤ ਜਗਾਵੈ,
ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅੰਮ੍ਰਿਤਸਰ ਵਿੱਚ ਜੋਤ ਜਗਾਵੈ।
ਜਗਾਵੈ, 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 ਜਗਾਵੈ।
ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅੰਮ੍ਰਿਤਸਰ ਵਿੱਚ
Amritsar Vich Jot Jagave.
ਜੋਤ ਜਗਾਵੈ।
Amritsar Vich Jot Jagave.
ਜੋਤ ਜਗਾਵੈ।
Amritsar Vich Jot Jagave.
Amritsar ਵਿੱਚ ਜੋਤ ਜਗਾ।
Amritsar Vich Jot Jagave. Waheguru. Amritsar Vich Jot Jagave.
Waheguru.
Guru Arjan Dev ਪਾਤਸ਼ਾਹ ਨੇ ਰੂਹਾਨੀਆਂ ਦੀ ਅਖੰਡ ਜੋਤ ਸੱਚਖੰਡ ਹਰਿਮੰਦਰ ਸਾਹਿਬ ਅੱਜ ਦੇ ਦਿਨ, ਨਾਲੇ ਰੂਹਾਨੀਆਂ ਦੀ ਜੋਤ ਦਸਾਂ ਪਾਤਸ਼ਾਹਾਂ ਦੀ ਜੋਤ ਅੱਜ ਜਗਾਈ ਤੇ ਨਾਲੇ ਦੇਸੀ ਘਿਓ ਦੇ ਦੀਵੇ ਦੀ ਮਾਲਾ ਹੋਈ, ਉਹ ਵੀ ਜੋਤ ਜਗਦੀ ਪਈ ਹੈ। ਪਿਆਰਿਓ, ਮਹਾਰਾਜ ਦੀ ਬਹੁਤ ਸਤਿਗੁਰ ਜੀ ਸਾਨੂੰ ਵੱਡੀ ਗੁਰਸਿੱਖਾਂ ਸਾਨੂੰ ਦੇਣ ਦਿੱਤੀ ਹੈ। ਆਓ ਅੱਜ ਪਹਿਲਾ ਹੁਕਮਨਾਮਾ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚੋਂ ਜੋ ਆਇਆ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਪੜ੍ਹਿਓ।
ਬਾਬਾ ਬੁੱਢਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਚੌਰ ਕਰ ਰਹੇ ਹੈ। ਮਹਾਰਾਜ ਚੌਰ ਤਖਤ ਦੇ ਮਾਲਕ ਗੁਰੂ ਅਰਜਨ ਦੇਵ ਪਾਤਸ਼ਾਹ ਆਪ ਚੌਰ ਫੜ ਕੇ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੌਰ ਕਰ ਰਹੇ ਹੈ। ਬਾਬਾ ਬੁੱਢਾ ਜੀ ਤਾਬਿਆ ਬੈਠੇ ਹੈ, ਸੰਗਤ ਬੈਠੀ ਹੈ। ਇੰਨੀ ਸ਼ਰਧਾ ਤੇ ਭਾਵਨਾ ਨਾਲ ਪਿਆਰੀ ਸਾਧ ਸੰਗਤ ਸਤਿਗੁਰੂ ਲੈ ਕੇ ਆਏ। ਆ ਹੁਣ ਤੱਕ ਦੇਖੋ ਵਰਲਡ ਦੁਨੀਆ ਦੇ ਵਿੱਚ ਜੇ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤੇ ਉਹ ਸੱਚਖੰਡ ਹਰਿਮੰਦਰ ਸਾਹਿਬ ਹੈ। ਕਿਤੇ ਅੰਮ੍ਰਿਤ ਵੇਲੇ ਵੇਖਦੇ ਹੋ ਨਾ ਤੁਸੀਂ, ਪਾਲਕੀ 'ਚ ਲੈ ਕੇ ਆਉਂਦੇ ਆ, ਸਾਰੇ ਹੀ ਤਰਸਦੇ ਆ ਜੀ ਮਹਾਰਾਜ ਸਾਡਾ ਮੋਢਾ ਸਤਿਗੁਰ ਦੀ ਪਾਲਕੀ ਨੂੰ ਲੱਗ ਜੇ। ਸ਼ਰਧਾ ਤੇ ਭਾਵਨਾ ਦੇ ਨਾਲ ਪਾਲਕੀ ਨੂੰ ਮਾੜਾ ਜਿਹਾ ਵੀ ਮੋਢਾ ਲੱਗ ਜਾਏ, ਜਨਮ ਮਰਨ ਕੱਟੇ ਜਾਂਦੇ ਐ, ਜਨਮ ਮਰਨ ਕੱਟੇ ਜਾਂਦੇ ਐ। ਕਿ ਮਹਾਰਾਜ ਨੂੰ ਲੈ ਕੇ ਅਕਾਲ ਤਖਤ ਤੋਂ ਕੋਠਾ ਸਾਹਿਬ ਤੋਂ ਲੈ ਕੇ ਆਉਂਦੇ ਐ ਜਦੋਂ ਕਿੰਨੀ ਸ਼ਰਧਾ ਨਾਲ, ਕਿੰਨੀ ਭਾਵਨਾ ਦੇ ਨਾਲ ਪਿਆਰੀ ਸਾਧ ਸੰਗਤ ਤੇਤੀ ਕਰੋੜ ਦੇਵੀ ਦੇਵਤੇ ਲੋਕ ਦੇ ਵੀ, ਇਸ ਲੋਕ ਦੀਆਂ ਵੀ ਸੰਗਤਾਂ ਫੁੱਲ ਵਰਸਾਉਂਦੀਆਂ ਤੇ ਦੇਵਤੇ ਵੀ ਫੁੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉਸ ਟਾਈਮ ਵਰਤਾਉਂਦੇ ਹੋਏ ਆ। ਵਰਲਡ ਦੁਨੀਆ 'ਚ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਇਸ ਲੋਕ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੰਨਾ ਕਿਤੇ ਹੋਰ ਸਤਿਕਾਰ ਨਹੀਂ ਜਿੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੈ। ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨਿਆ ਸਾਡੇ ਗੁਰਸਿੱਖਾਂ ਨੇ ਸਾਰਿਆਂ ਨੂੰ। ਜਿੰਨਾ ਵੀ ਸਤਿਕਾਰ ਗੁਰੂਆਂ ਦਾ ਤੇ ਗੁਰੂ ਦੇ ਨਵਾਜੇ ਨਾਮ ਜਪਣ ਵਾਲਿਆਂ ਦਾ ਹੋ ਜੀ, ਉਨਾ ਹੀ ਥੋੜ੍ਹਾ ਹੈ, ਉਨਾ ਹੀ ਥੋੜ੍ਹਾ ਹੈ। ਜਿਨੀ ਤੁਧ ਨੂੰ ਧੰਨ ਕਿਹਾ, ਤਿਨ ਜਮ ਨੇੜ ਨਾ ਆਇਆ। ਪਿਆਰਿਓ, ਇਸ ਕਰਕੇ ਪਿਆਰ ਦੇ ਨਾਲ ਆਪਾਂ ਆਓ ਉਹ ਹੁਕਮਨਾਮੇ ਦੀ ਆਪਾਂ ਕੀਰਤਨ ਕਰਨਾ ਹੈ ਜਿਹੜਾ ਅੱਜ ਦੇ ਦਿਨ ਸੋਲਾਂ ਸੌ ਈਸਵੀ ਨੂੰ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਆਪਣੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਉਹ ਸੰਗਤਾਂ ਸਮੇਤ ਪਹਿਲਾ ਪ੍ਰਕਾਸ਼ ਸੱਚਖੰਡ ਅਰਸ਼ਾਂ ਤੋਂ ਲਿਆ ਕੇ ਫਰਸ਼ਾਂ ਤੇ ਬਣਾ ਕੇ ਮਹਾਰਾਜ ਨੇ ਸ਼ੁਰੂ ਕੀਤਾ ਹੈ।
ਤੇ ਅੱਜ ਤੱਕ ਨਿਰੰਤਰ ਮਰਜ਼ਾਦਾ ਅਨੁਸਾਰ ਉਵੇਂ ਹੀ ਹੋ ਰਿਹਾ ਹੈ। ਬਾਰਾਂ ਮਹੀਨੇ ਚੌਵੀ ਘੰਟੇ ਮਹਾਰਾਜ ਦਾ ਭਜਨ ਤੇ ਕੀਰਤਨ ਕਥਾ ਸਭ ਨਿਰੰਤਰ ਚੱਲਦਾ ਪਿਆ। ਇਹ ਰੂਹਾਨੀਅਨ ਸ਼ਕਤੀ ਦੀ ਜੋਤ ਹੈ। ਪਿਆਰੀ ਸਾਧ ਸੰਗਤ ਜੀਓ, ਇੱਕ ਇਹ ਮੋਹਰੇ ਧਾਰ ਬਾਰਿਸ਼ ਪੈਂਦੀ ਹੈ ਨਾ, ਇੱਕ ਉੱਥੇ ਚੌਵੀ ਘੰਟੇ ਬਾਰਾਂ ਮਹੀਨੇ ਮੋਹਰੇ ਧਾਰ ਨਾਮ ਦੀ ਬਾਰਿਸ਼, ਕੀਰਤਨ ਦੀ ਬਾਰਿਸ਼, ਗੁਰਬਾਣੀ ਦੀ ਬਾਰਿਸ਼, ਕਥਾ ਕੀਰਤਨ ਦੀ ਬਾਰਿਸ਼ ਬਾਰਾਂ ਮਹੀਨੇ ਚੌਵੀ ਘੰਟੇ ਹੁੰਦੀ ਰਹਿੰਦੀ ਹੈ। ਉੱਥੇ ਐਵੇਂ ਨਹੀਂ ਕਾਗੂ ਹੰਸ ਹੋ ਗਏ, ਐਵੇਂ ਨਹੀਂ ਪਿੰਗਲੇ ਠੀਕ ਹੋ ਗਏ, ਕੋਹੜੀ ਠੀਕ ਹੋ ਗਏ। ਉੱਥੇ ਅੰਮ੍ਰਿਤ ਵਰਸਦਾ, ਅੰਮ੍ਰਿਤ ਵਰਸਦਾ ਪਿਆਰਿਓ, ਅੰਮ੍ਰਿਤ ਵਰਸਦਾ। ਆਓ ਬੜੇ ਪਿਆਰ ਦੇ ਨਾਲ ਅਗਲਾ ਤੀਸਰਾ ਸ਼ਬਦ ਬੜੇ ਪਿਆਰ ਨਾਲ ਸਰਵਣ ਕਰ ਰਹੇ ਨੇ।